ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ।
ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਆਖਰ ਉਹ ਕਿੱਦਾਂ ਦੇ ਹਾਲਾਤ ਸਨ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਵੇਈ ਨਦੀ 'ਚ ਪ੍ਰਵੇਸ਼ ਕਰਦੇ ਨੇ ਤੇ ਫਿਰ 3 ਦਿਨ ਲਈ ਅਲੋਪ ਹੋ ਜਾਂਦੇ ਨੇ। ਪੂਰੇ ਇਲਾਕੇ ਦੇ ਵਿੱਚ ਕਿਵੇਂ ਭੱਜ ਦੌੜ ਮੱਚਦੀ ਹੈ, ਕਿਵੇਂ ਬੇਬੇ ਨਾਨਕੀ ਜੀ ਤੇ ਹੋਰ ਸਭ ਨੇ ਗੁਰੂ ਪਾਤਸ਼ਾਹ ਜੀ ਨੂੰ ਲੱਭਣ ਲਈ ਕੀ ਕੀ ਹਿੱਲੇ ਕੀਤੇ ਤੇ ਆਖਰ 3 ਦਿਨ ਗੁਰੂ ਨਾਨਕ ਪਾਤਸ਼ਾਹ ਜੀ ਕਿੱਥੇ ਰਹੇ ਤੇ ਆਉਣ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਕਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੁਲਤਾਨਪੁਰ ਲੋਧੀ ਦੇ ਨਵਾਬ ਤੇ ਕਾਜ਼ੀ ਨੂੰ ਆਪਣੇ ਸੱਚੇ ਗਿਆਨ ਦੇ ਨਾਲ ਸ਼ਰਮਿੰਦਾ ਕੀਤਾ, ਕਿਵੇਂ ਉਹਨਾਂ ਦੀਆਂ ਅੱਖਾਂ ਖੋਲ੍ਹੀਆਂ, ਕਿਵੇਂ ਉਹਨਾਂ ਨੂੰ ਸੱਚੀ ਨਮਾਜ਼ ਪੜ੍ਹਨ ਲਈ ਤੇ ਗੁਰੂ ਦੇ ਨਾਲ ਜੁੜਨ ਦੀ ਜਾਂਚ ਸਿਖਾਈ। ਇਹਨਾਂ ਸਾਖੀਆਂ ਦੇ ਜ਼ਰੀਏ ਅਸੀਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਜੇ ਕਿਧਰੇ ਸਿੱਖਿਆਵਾਂ ਨੂੰ ਸਮਝ ਕੇ ਆਪਣੇ ਜੀਵਨ 'ਚ ਅਪਣਾ ਲਈਏ, ਜ਼ਰੂਰ ਸਾਡਾ ਵੀ ਭਲਾ ਹੋਵੇਗਾ। ਤਾਂ ਗੁਰੂ ਜੀ ਲਗਭਗ 12 ਸਾਲ ਮੋਦੀ ਖਾਨੇ ਦੇ ਵਿੱਚ ਕੰਮ ਕਰਦੇ ਨੇ ਜੀ। ਆਪਣੇ ਵਿਆਹ ਤੋਂ ਬਾਅਦ ਵੀ ਹਰ ਰੋਜ਼ ਵੇਈ ਨਦੀ ਤੇ ਇਸ਼ਨਾਨ ਕਰਨ ਜਾਂਦੇ ਨੇ। ਬਾਅਦ ਵਿੱਚ ਸਤਸੰਗ ਹੁੰਦਾ ਹੈ, ਮਰਦਾਨਾ ਰਬਾਬ ਵਜਾਉਂਦਾ ਹੈ, ਗੁਰੂ ਜੀ ਸ਼ਬਦ ਦਾ ਗਾਇਨ ਕਰਦੇ ਨੇ, ਗੁਰਬਾਣੀ ਉਚਾਰਦੇ ਨੇ। ਉਹ ਬੜੀ ਹੀ ਇਮਾਨਦਾਰੀ ਨਾਲ ਆਪਣੀ ਨੌਕਰੀ ਕਰ ਰਹੇ ਸਨ। ਆਪਣੀ ਕਮਾਈ ਵਿੱਚੋਂ ਬਚਿਆ ਰਾਸ਼ਨ ਗਰੀਬਾਂ ਵਿੱਚ ਵੰਡ ਦਿੰਦੇ ਸਨ। ਉਹਨਾਂ ਦੇ ਪ੍ਰਭੂ ਪਿਆਰ ਤੇ ਦਿਆਲਤਾ ਨੂੰ ਵੇਖ ਕੇ ਕੇਵਲ ਸੁਲਤਾਨਪੁਰ ਲੋਧੀ ਵਿੱਚ ਹੀ ਨਹੀਂ, ਬਲਕਿ ਦੂਰ ਦੂਰ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਤਿਕਾਰ ਤੇ ਪਿਆਰ ਵੱਧ ਰਿਹਾ ਸੀ। ਸੋ ਪਹਿਲਾਂ ਤਾਂ ਉਹ ਇਕੱਲੇ ਇਸ਼ਨਾਨ ਕਰਨ ਜਾਂਦੇ ਸਨ ਵੇਈ ਨਦੀ ਤੇ, ਤੇ ਉਸ ਤੋਂ ਉਪਰੰਤ ਉਹ ਆਪਣਾ ਜਿਹੜਾ ਧਿਆਨ ਹੈਗਾ, ਸੁਰਤ ਹੈਗੀ, ਅਕਾਲ ਪੁਰਖ ਵਾਹਿਗੁਰੂ ਨਾਲ ਜੋੜ ਕੇ ਉਹਨੂੰ ਸਿਮਰਦੇ ਸਨ। ਪਰ ਹੁਣ ਉਹਨਾਂ ਨੂੰ ਵੇਖੋ ਵੇਖ ਬਹੁਤ ਸਾਰੇ ਜਿਹੜੇ ਉਹਨਾਂ ਦੇ ਸ਼ਰਧਾਲੂ ਸਨ, ਸਿੱਖ ਸਨ, ਉਹ ਵੀ ਗੁਰੂ ਪਾਤਸ਼ਾਹ ਨਾਲ ਉਸ ਵੇਈ ਨਦੀ ਤੇ ਇਸ਼ਨਾਨ ਕਰਨ ਜਾਂਦੇ। ਇੱਕ ਦਿਨ ਸੰਗਤ ਜੀ ਕੀ ਹੁੰਦਾ, ਗੁਰੂ ਜੀ ਇਸ਼ਨਾਨ ਕਰਨ ਗਏ ਤਾਂ ਜਿੱਥੇ ਰੋਜ਼ ਵਾਲੀ ਥਾਂ ਤੇ ਉਹ ਇਸ਼ਨਾਨ ਕਰਦੇ ਸਨ, ਉਸ ਥਾਂ ਤੇ ਇਸ਼ਨਾਨ ਕਰਨ ਦੀ ਜਗ੍ਹਾ ਥੋੜ੍ਹੀ ਵਿੱਥ ਤੇ ਜਾ ਕੇ ਉਹ ਇਸ਼ਨਾਨ ਕਰਨ ਗਏ। ਉਹਨਾਂ ਦੇ ਕੁਝ ਸਿੱਖ ਜਿਹੜੇ ਸੀਗੇ ਉਹ ਵੀ ਉਹਨਾਂ ਨਾਲ ਸਨ। ਗੁਰੂ ਜੀ ਨੇ ਆਪਣੇ ਜਿਹੜੇ ਵਸਤਰ ਸਨ ਉਹ ਨਦੀ ਦੇ ਕਿਨਾਰੇ ਤੇ ਰੱਖੇ। ਤੇੜ ਵਾਲੇ ਵਸਤਰਾਂ ਦੇ ਨਾਲ ਗੁਰੂ ਪਾਤਸ਼ਾਹ ਜੀ ਵੇਈ ਨਦੀ ਦੇ ਵਿੱਚ ਪ੍ਰਵੇਸ਼ ਕਰਦੇ ਨੇ ਇਸ਼ਨਾਨ ਪਾਣੀ ਕਰਨ ਦੇ ਲਈ। ਉਹਨਾਂ ਦੇ ਸਿੱਖ ਕਾਫੀ ਦੂਰ ਤੋਂ ਇਹ ਸਾਰਾ ਜਿਹੜਾ ਦ੍ਰਿਸ਼ ਹੈਗਾ ਉਹ ਦੇਖ ਰਹੇ ਨੇ। ਤਾਂ ਹੁੰਦਾ ਕੀ ਹੈ ਜੀ, ਗੁਰੂ ਜੀ ਜਦੋਂ ਇਸ਼ਨਾਨ ਕਰਨ ਲਈ ਚੁੱਭੀ ਮਾਰਦੇ ਨੇ ਤੇ ਸਭ ਦੇਖ ਰਹੇ ਨੇ ਕਿ ਗੁਰੂ ਜੀ ਹੁਣ ਵੀ ਨਿਕਲੇ, ਹੁਣ ਵੀ ਆਏ। ਪਰ ਉਹਨਾਂ ਨੂੰ ਬਹੁਤ ਹੈਰਾਨੀ ਹੋਈ ਜਦੋਂ ਗੁਰੂ ਜੀ ਕਾਫੀ ਸਮਾਂ ਪਾਣੀ ਦੇ ਵਿੱਚੋਂ, ਉਸ ਨਦੀ ਦੇ ਵਿੱਚੋਂ ਬਾਹਰ ਨਾ ਆਏ।
ਆਖਰ ਇਹ ਸਭ ਕੁਝ ਹੁੰਦਿਆਂ ਹੁੰਦਿਆਂ ਉਹਨਾਂ ਨੂੰ ਤੱਕਦਿਆਂ ਤੱਕਦਿਆਂ ਸਵੇਰ ਹੋ ਜਾਂਦੀ ਹੈ, ਕਿਉਂਕਿ ਗੁਰੂ ਪਾਤਸ਼ਾਹ ਜੀ ਹਮੇਸ਼ਾ ਪ੍ਰਭਾਤ ਵੇਲੇ ਤਾਰਿਆਂ ਦੀ ਛਾਵੇਂ ਜਾਂਦੇ ਸਨ, ਅੰਮ੍ਰਿਤ ਵੇਲੇ ਜਾਂਦੇ ਸਨ ਇਸ਼ਨਾਨ ਕਰਕੇ ਬਾਣੀ ਪੜ੍ਹਨ ਲਈ। ਸੋ ਸਵੇਰ ਹੋ ਜਾਂਦੀ ਹੈ, ਪਰ ਉਹਨਾਂ ਨੂੰ ਗੁਰੂ ਪਾਤਸ਼ਾਹ ਕਿਤੇ ਨਜ਼ਰ ਨਹੀਂ ਆਉਂਦੇ। ਉਹ ਜਿਹੜੇ ਸਿੱਖ ਸੀ ਫਿਰ ਦੌੜ ਕੇ ਜਾ ਕੇ ਜਿਹੜੇ ਗੁਰੂ ਸਾਹਿਬ ਦੇ ਭਾਈ ਆ ਸੀਗੇ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਨੂੰ, ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ ਇਹ ਖਬਰਾਂ ਦਿੰਦੇ ਨੇ ਕਿ ਗੁਰੂ ਸਾਹਿਬ ਵੇਈ ਨਦੀ ਵਿੱਚ ਪ੍ਰਵੇਸ਼ ਕੀਤੇ ਨੇ, ਪਰ ਉਸ ਤੋਂ ਬਾਅਦ ਬਾਹਰ ਨਹੀਂ ਨਿਕਲੇ। ਅਸੀਂ ਕਿੰਨਾ ਸਮਾਂ ਉਹਨੂੰ ਉਡੀਕ ਰਹੇ ਸੀ। ਸਾਰੇ ਸ਼ਹਿਰ ਵਿੱਚ ਰੌਲਾ ਪੈ ਜਾਂਦਾ ਜੀ, ਲੋਕ ਇੱਕ ਦੂਜੇ ਤੋਂ ਅੱਗੇ ਭੱਜ ਕੇ ਨਦੀ ਤੇ ਪਹੁੰਚ ਜਾਂਦੇ ਨੇ। ਨਵਾਬ ਨੂੰ ਵੀ ਜਦੋਂ ਇਸ ਬਾਰੇ ਖਬਰ ਪਹੁੰਚਦੀ ਹੈ, ਉਹ ਵੀ ਟੋਭੇ ਤੇ ਕਈ ਪ੍ਰਕਾਰ ਦੇ ਜਾਲ ਭੇਜਦਾ ਹੈ ਤਾਂ ਕਿ ਗੁਰੂ ਸਾਹਿਬ ਨੂੰ ਲੱਭ ਲੈਣ ਉਹ। ਇਹ 3 ਦਿਨਾਂ ਤੱਕ ਸਿਲਸਿਲਾ ਗੁਰੂ ਸਾਹਿਬ ਨੂੰ ਲੱਭਣ ਦਾ ਚੱਲਦਾ ਰਹਿੰਦਾ ਹੈ। 3 ਦਿਨਾਂ ਤੱਕ ਲੋਕ ਵੇਖਦੇ ਰਹਿੰਦੇ ਕਿ ਗੁਰੂ ਪਾਤਸ਼ਾਹ ਜੀ ਅੱਜ ਵੀ ਬਾਹਰ ਆਉਂਦੇ, ਅੱਜ ਵੀ ਬਾਹਰ ਆਉਂਦੇ ਆ। ਸਭ ਜਿਵੇਂ ਆਮ ਜਿਹੜੇ ਮਨੁੱਖ ਹੁੰਦੇ ਆ ਸੋਚਦੇ ਆ ਕਿ ਕਿਤੇ ਗੁਰੂ ਸਾਹਿਬ ਨਦੀ ਦੇ ਪਾਣੀ ਦੇ ਵਿੱਚ ਵਹਿ ਗਏ ਨੇ, ਪਰ ਕਿਉਂਕਿ ਗੁਰੂ ਸਾਹਿਬ ਦੀਆਂ ਜਿਹੜੀਆਂ ਗੱਲਾਂ ਸੀ ਜਾਂ ਜੀਵਨ ਸੀ ਉਹ ਇਸ਼ਾਰਾ ਕਰਦੇ ਸਨ ਕਿ ਇਹ ਕੋਈ ਆਮ ਪੁਰਸ਼ ਨਹੀਂ, ਇਹ ਅਕਾਲ ਪੁਰਖ ਵਾਹਿਗੁਰੂ ਦਾ ਖੁਦ ਰੂਪ ਨੇ। ਸੋ ਸਾਰੇ ਗੁਰੂ ਸਾਹਿਬ ਦਾ ਇੰਤਜ਼ਾਰ ਕਰਦੇ ਨੇ, ਨਿਰਾਸ਼ ਹੋ ਜਾਂਦੇ ਨੇ, ਭਾਲ ਭਾਲ ਕੇ ਥੱਕ ਚੁੱਕੇ ਹੁੰਦੇ ਨੇ ਤੇ ਪ੍ਰਮਾਤਮਾ ਨੂੰ ਕਹਿ ਰਹੇ ਹੁੰਦੇ ਨੇ ਕਿ ਕਿਸੇ ਹਿਸਾਬ ਨਾਲ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਹੋ ਜਾਣ। ਕੁਝ ਦਿਨਾਂ ਬਾਅਦ ਜਿਹੜੇ 3 ਦਿਨ ਗੁਰੂ ਪਾਤਸ਼ਾਹ ਜੀ ਅਲੋਪ ਰਹਿੰਦੇ ਨੇ, ਦਰਅਸਲ ਉਹ ਅਲੋਪ ਨਹੀਂ ਸਨ ਹੋਏ, ਗੁਰੂ ਪਾਤਸ਼ਾਹ ਜੀ ਅੰਤਰ ਧਿਆਨ ਹੋ ਗਏ ਸਨ, ਨਦੀ ਦੇ ਵਿੱਚ ਹੀ ਸਮਾ ਗਏ ਸਨ। ਅਕਾਲ ਪੁਰਖ ਵਾਹਿਗੁਰੂ ਤੋਂ ਉਹਨਾਂ ਨੂੰ ਰੱਬੀ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਗੁਰਬਾਣੀ ਦਾ ਅਨਮੋਲ ਖਜ਼ਾਨਾ ਪ੍ਰਾਪਤ ਹੁੰਦਾ ਹੈ ਗੁਰੂ ਪਾਤਸ਼ਾਹ ਜੀ ਨੂੰ। ਤੇ ਫੇਰ 3 ਦਿਨਾਂ ਬਾਅਦ ਜਿਸ ਥਾਂ ਤੋਂ ਗੁਰੂ ਪਾਤਸ਼ਾਹ ਜੀ ਨੇ ਇਸ਼ਨਾਨ ਕਰਨ ਦੀ ਨਦੀ 'ਚ ਪ੍ਰਵੇਸ਼ ਕੀਤਾ ਸੀ, ਉਸੇ ਥਾਂ ਤੇ ਉਹ ਸਮਾਧੀ ਲਾ ਕੇ ਬੈਠੇ ਹੁੰਦੇ ਨੇ। ਜਦੋਂ ਲੋਕ ਦੇਖਦੇ ਨੇ, ਜਦੋਂ ਲੋਕਾਂ ਨੇ ਉਹਨਾਂ ਨੂੰ ਦੇਖਿਆ ਤਾਂ ਰੌਲਾ ਪੈ ਗਿਆ ਕਿ ਗੁਰੂ ਸਾਹਿਬ ਆ ਗਏ, ਗੁਰੂ ਸਾਹਿਬ ਆ ਗਏ। ਰੌਲਾ ਸੁਣ ਕੇ ਉੱਥੇ ਸਾਰੇ ਜਾਣੇ ਜਿਹੜੇ ਹੈਗੇ ਪਹੁੰਚ ਜਾਂਦੇ ਨੇ। ਗੁਰੂ ਸਾਹਿਬ ਬੈਠੇ ਹੋਏ ਨੇ ਉੱਥੇ ਤੇ ਕਹਿ ਰਹੇ ਨੇ ਕਿ ਪ੍ਰਮਾਤਮਾ ਰੱਬ ਇੱਕ ਹੈ, ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ। ਗੁਰੂ ਪਾਤਸ਼ਾਹ ਜੀ ਨੇ ਜੋ ਪਹਿਲੇ ਬਚਨ ਕਹੇ ਉਹ ਇੱਕ ਓੰਕਾਰ ਤੇ ਜਪਜੀ ਸਾਹਿਬ ਦੀ ਜਿਹੜੀ ਗੁਰਬਾਣੀ ਹੈ ਉਹ ਉਚਾਰਨ ਕੀਤੀ ਹੈ ਜੀ ਉਸ ਨਦੀ ਦੇ ਵਿੱਚੋਂ ਬਾਹਰ ਨਿਕਲ ਕੇ। ਕੁਝ ਲੋਕਾਂ ਨੇ ਤਾਂ ਜਾ ਕੇ ਜਦੋਂ ਨਵਾਬ ਨੂੰ ਵੀ ਇਸ ਬਾਬਤ ਖਬਰਾਂ ਦਿੱਤੀਆਂ ਕਿ ਗੁਰੂ ਜੀ ਲੱਭ ਗਏ ਨੇ, ਤਾਂ ਉਹ ਕਹਿ ਰਹੇ ਸਨ ਕਿ ਉਹ ਕਹਿ ਰਹੇ ਨੇ ਕਿ ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ, ਉਹ ਕੋਈ ਗੁਰਬਾਣੀ ਉਚਾਰਨ ਕਰ ਰਹੇ ਨੇ। ਤਾਂ ਨਵਾਬ ਨੇ ਆਪਣੇ ਕੁਝ ਨੌਕਰ ਭੇਜੇ ਤੇ ਕਿਹਾ, ਜਾਓ ਨਾਨਕ ਜੀ ਨੂੰ ਬੁਲਾ ਕੇ ਲਿਆਓ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਨਵਾਬ ਦੇ ਬੰਦਿਆਂ ਨੇ ਆ ਕੇ ਕਿਹਾ ਕਿ ਤੁਹਾਨੂੰ ਨਵਾਬ ਸਾਹਿਬ ਬੁਲਾ ਰਹੇ ਨੇ, ਤੇ ਗੁਰੂ ਸਾਹਿਬ ਨੇ ਕਿਹਾ ਕਿ ਮੈਂ ਹੁਣ ਕੇਵਲ ਕਰਤਾਰ ਦਾ ਜਿਹੜਾ ਨੌਕਰ ਹਾਂ, ਅਕਾਲ ਪੁਰਖ ਵਾਹਿਗੁਰੂ ਦਾ ਨੇਕ ਨੌਕਰ ਹਾਂ, ਮੈਂ ਕਿਸੇ ਦੇ ਥੱਲੇ ਕੰਮ ਨਹੀਂ ਕਰਦਾ। ਹੁਣ ਮੈਂ ਮੋਦੀ ਖਾਨੇ ਦੀ ਨੌਕਰੀ ਛੱਡ ਦਿੱਤੀ, ਤੁਸੀਂ ਉਹਨਾਂ ਨੂੰ ਜਾ ਕੇ ਮੇਰਾ ਸੁਨੇਹਾ ਪਹੁੰਚਾ ਦਿਓ। ਜਦੋਂ ਨੌਕਰਾਂ ਨੇ ਦੱਸਿਆ ਕਿ ਨਾਨਕ ਨੇ ਹੁਣ ਤੁਹਾਡੀ ਨੌਕਰੀ ਛੱਡ ਦਿੱਤੀ ਹੈ, ਉਹ ਕਹਿੰਦੇ ਨੇ ਕਿ ਮੈਂ ਕੇਵਲ ਔਰ ਕੇਵਲ ਪਰਮਾਤਮਾ ਦਾ ਨੌਕਰ ਹਾਂ, ਮੇਰੇ ਤੇ ਹੁਣ ਕੇਵਲ ਔਰ ਕੇਵਲ ਪਰਮਾਤਮਾ ਹੀ ਹੁਕਮ ਚਲਾ ਸਕਦੇ ਨੇ, ਉਹ ਨਹੀਂ ਆਏ। ਤਾਂ ਨਵਾਬ ਨੇ ਆਪਣੇ ਬੰਦਿਆਂ ਨੂੰ ਦੁਬਾਰਾ ਭੇਜਿਆ ਤੇ ਕਿਹਾ ਕਿ ਤੁਸੀਂ ਨਾਨਕ ਜੀ ਨੂੰ ਕਹੋ, ਮੈਂ ਮਾਲਕ ਦੇ ਤੌਰ ਤੇ ਨਹੀਂ, ਉਹਨਾਂ ਦੇ ਮਿੱਤਰ ਦੇ ਤੌਰ ਤੇ, ਉਹਨਾਂ ਦੇ ਸਖੇ ਸੰਬੰਧੀ ਦੇ ਤੌਰ ਤੇ ਉਹਨਾਂ ਨੂੰ ਬੁਲਾ ਰਿਹਾ ਉਹਨਾਂ ਦੇ ਦਰਸ਼ਨਾਂ ਦੀ ਖਾਤਰ। ਗੁਰੂ ਪਾਤਸ਼ਾਹ ਜੀ ਨੇ ਜਦੋਂ ਇਹ ਸੁਨੇਹਾ ਮਿਲਦਾ ਹੈ ਜੀ, ਗੁਰੂ ਪਾਤਸ਼ਾਹ ਜੀ ਇਹ ਗੱਲ ਸੁਣ ਕੇ ਨਵਾਬ ਪਾਸ ਚਲੇ ਜਾਂਦੇ ਨੇ। ਸੁਲਤਾਨਪੁਰ ਲੋਧੀ ਦਾ ਕਾਜੀ ਉਸ ਸਮੇਂ ਉੱਥੇ ਹੀ ਬੈਠਾ ਸੀ। ਕਾਜੀ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਤੇ ਨਵਾਬ ਦੀਆਂ ਗੱਲਾਂ ਸੁਣੀਆਂ ਤੇ ਉਹਨਾਂ ਨੇ ਇਹ ਵੀ ਸੁਣਿਆ ਕਿ ਗੁਰੂ ਪਾਤਸ਼ਾਹ ਕਹਿ ਰਹੇ ਸਨ, ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ, ਸਭ ਇੱਕ ਹੀ ਹਨ, ਇੱਕ ਪਰਮਾਤਮਾ ਦੀ ਔਲਾਦ ਨੇ। ਤਾਂ ਉਹਨਾਂ ਨੇ ਕਿਹਾ ਕਿ ਨਾਨਕ ਜੀ, ਇੱਕ ਗੱਲ ਦੱਸੋ, ਜੋ ਤੁਸੀਂ ਕਹਿ ਰਹੇ ਹੋ ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ, ਇਹ ਤੋਂ ਤੁਹਾਡਾ ਕੀ ਭਾਵ ਹੈ? ਕੀ ਤੁਹਾਨੂੰ ਦਿਸਦਾ ਨਹੀਂ ਅਸੀਂ ਮੁਸਲਮਾਨ ਤੁਹਾਡੇ ਸਾਹਮਣੇ ਬੈਠੇ ਹਾਂ, ਬਹੁਤ ਸਾਰੇ ਜਿਹੜੇ ਹਿੰਦੂ ਹੈ ਉਹ ਇੱਥੇ ਤੁਹਾਡੇ ਸਾਹਮਣੇ ਬੈਠੇ ਨੇ। ਗੁਰੂ ਜੀ ਨੇ ਜਵਾਬ ਦਿੱਤਾ ਕਿ ਬਿਲਕੁਲ, ਉਹਨਾਂ ਇਸ ਤਰ੍ਹਾਂ ਹੀ ਕਿਹਾ ਸੀ ਕਿ ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ। ਕਾਜ਼ੀ ਕਹਿਣ ਲੱਗਾ, ਤੁਹਾਨੂੰ ਇਹ ਸਾਬਤ ਕਰਨਾ ਪਏਗਾ ਕਿ ਅਸੀਂ ਮੁਸਲਮਾਨ ਕਿਉਂ ਨਹੀਂ ਹਾਂ। ਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ, ਠੀਕ ਹੈ, ਲੱਖਾਂ ਲੋਕ ਆਪਣੇ ਆਪ ਨੂੰ ਮੁਸਲਮਾਨ ਕਹਾਉਂਦੇ ਨੇ, ਪਰ ਨਿਰੇ ਕਹਾਉਣ ਨਾਲ ਤਾਂ ਕੋਈ ਗੱਲ ਨਹੀਂ ਬਣਨੀ ਜੇ ਉਹਨਾਂ ਵਿੱਚ ਸੱਚੇ ਮੁਸਲਮਾਨ ਵਾਲੇ ਗੁਣ ਨਹੀਂ ਹਨ, ਜੇ ਉਹ ਪਰਮਾਤਮਾ ਨੂੰ ਇੱਕ ਨਹੀਂ ਮੰਨਦੇ, ਜੇ ਉਹ ਇਹ ਨਹੀਂ ਮੰਨਦੇ ਕਿ ਸਾਰੇ ਹੀ ਜਿਹੜੀ ਕਾਇਨਾਤ ਹੈ ਉਸ ਪਰਮਾਤਮਾ ਦੀ ਔਲਾਦ ਹੈ, ਜੇ ਉਹ ਨਹੀਂ ਮੰਨਦੇ ਕਿ ਹਿੰਦੂ ਮੁਸਲਿਮ ਸਭ ਭਰਾ ਭਰਾ ਨੇ, ਫਿਰ ਉਹ ਮੁਸਲਮਾਨ ਸੱਚੇ ਨਹੀਂ ਹਨ। ਮੈਨੂੰ ਦੱਸੋ ਕਿ ਇਹ ਭਰਾਵਾਂ ਵਾਂਗ ਰਹਿੰਦੇ ਨੇ? ਕੀ ਤੁਸੀਂ ਇੱਕ ਦੂਜੇ ਨੂੰ ਪਿਆਰ ਕਰਨ ਦੀ ਥਾਂ ਇੰਨੀ ਨਫ਼ਰਤ ਨਹੀਂ ਕਰਦੇ? ਕੀ ਤੁਸੀਂ ਇੱਕ ਦੂਸਰੇ ਦੇ ਸਿਰ ਵੱਢ ਵੈਰੀ ਨਹੀਂ ਹੋ? ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਗ੍ਰਸੇ ਹੋਏ ਹਾਂ ਤੁਸੀਂ। ਸੱਚਾ ਮੁਸਲਮਾਨ ਉਹ ਹੈ ਜੋ ਦੂਜਿਆਂ ਦਾ ਹੱਕ ਨਾ ਖੋਵੇ, ਜੋ ਨਿਰਦੋਸ਼ਾਂ ਤੇ ਜ਼ੁਲਮ ਨਾ ਕਰੇ, ਹਰ ਇੱਕ ਨਾਲ ਇਨਸਾਫ ਕਰੇ। ਕਿ ਇੱਥੇ ਉਹੀ ਮੁਸਲਮਾਨ ਸੱਚਾ ਹੈ ਜੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਜੋ ਬਚਦਾ ਉਹ ਗਰੀਬਾਂ ਲੋੜਵੰਦਾਂ ਨੂੰ ਦੇਵੇ, ਸਭ ਦੇ ਦੁੱਖ ਦਰਦ ਨੂੰ ਸਮਝੇ। ਕਾਜ਼ੀ ਤੇ ਨਵਾਬ ਗੁਰੂ ਸਾਹਿਬ ਦੀਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੁੰਦੇ ਨੇ, ਪਰ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਸ਼ੰਕਾ ਆਉਂਦੀ ਹੈ ਕਾਜ਼ੀ ਦੇ ਕਿ ਕਿਤੇ ਗੁਰੂ ਨਾਨਕ ਖੁਦ ਹਿੰਦੂ ਹੋਣ ਦੇ ਨਾਤੇ ਮੁਸਲਮਾਨਾਂ ਨੂੰ ਭੰਡ ਤਾਂ ਨਹੀਂ ਰਹੇ, ਕਿਤੇ ਉਹ ਜਾਣ ਬੁੱਝ ਕੇ ਤਾਂ ਨਹੀਂ ਐਸਾ ਕਰ ਰਹੇ। ਫਿਰ ਗੁਰੂ ਜੀ ਜਦੋਂ ਉੱਥੋਂ ਚਲੇ ਜਾਂਦੇ ਨੇ ਜੀ, ਗੁਰੂ ਜੀ ਨੇ ਮੋਦੀ ਖਾਨੇ ਦੀ ਤੁਹਾਨੂੰ ਦੱਸਿਆ ਵੀ ਨੌਕਰੀ ਛੱਡ ਦਿੱਤੀ ਸੀ, ਸਾਰਾ ਹਿਸਾਬ ਕਿਤਾਬ ਚੁਕਤਾ ਕਰਕੇ ਉਹ ਆਜ਼ਾਦ ਹੋ ਚੁੱਕੇ ਸਨ। ਹੁਣ ਉਹ ਸਾਰਾ ਦਿਨ ਆਪਣੀ ਮਰਜ਼ੀ ਨਾਲ ਗੁਜ਼ਾਰਦੇ, ਹਰ ਵੇਲੇ ਕੀਰਤਨ ਪ੍ਰਵਾਹ ਸਤਸੰਗ ਉਹਨਾਂ ਦੇ ਘਰ ਵਿਖੇ ਚੱਲਦਾ। ਇੱਕ ਦਿਨ ਕਾਜ਼ੀ ਨੇ ਨਵਾਬ ਨੂੰ ਕਿਹਾ ਕਿ ਗੁਰੂ ਨਾਨਕ ਨੂੰ ਕਹਿੰਦੇ ਆ ਕਿ ਜੇ ਉਹ ਮੁਸਲਮਾਨ ਤੇ ਹਿੰਦੂਆਂ ਵਿੱਚ ਉਹਨੂੰ ਕੋਈ ਫਰਕ ਨਜ਼ਰ ਨਹੀਂ ਆਉਂਦਾ, ਜੇ ਉਹਨਾਂ ਲਈ ਇਹ ਦੋਹਾਂ ਮਜ਼ਹਬਾਂ ਵਿੱਚ ਕੋਈ ਫਰਕ ਨਹੀਂ, ਸਭ ਇੱਕ ਬਰਾਬਰ ਨੇ, ਤਾਂ ਫਿਰ ਉਹ ਸਾਡੇ ਨਾਲ ਮਸਜਿਦ ਦੇ ਵਿੱਚ ਜਾ ਕੇ ਨਮਾਜ਼ ਪੜ੍ਹਨ ਤੇ ਸਾਬਤ ਕਰਨ ਕਿ ਸਾਨੂੰ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਨਵਾਬ ਨੂੰ ਕਾਜ਼ੀ ਦੀ ਇਹ ਗੱਲ ਥੋੜ੍ਹੀ ਪਸੰਦ ਆ ਗਈ। ਉਹਨਾਂ ਗੁਰੂ ਜੀ ਨੂੰ ਸੁਨੇਹਾ ਭੇਜਿਆ ਕਿ ਅੱਜ ਉਹ ਸਾਡੇ ਨਾਲ ਮਿਲ ਕੇ ਨਮਾਜ਼ ਪੜ੍ਹਨ। ਸੋ ਗੁਰੂ ਜੀ ਨੇ ਇਹ ਗੱਲ ਮੰਨ ਲਈ ਤੇ ਕਹਿੰਦੇ ਆਪਾਂ ਸਾਰੇ ਅੱਜ ਮਸਜਿਦ ਦੇ ਵਿੱਚ ਮਿਲਾਂਗੇ। ਸੋ ਗੁਰੂ ਸਾਹਿਬ ਮਸਜਿਦ ਦੇ ਵਿੱਚ ਪਹੁੰਚ ਜਾਂਦੇ ਨੇ। ਕਾਜ਼ੀ ਤੇ ਨਵਾਬ ਉੱਥੇ ਪਹਿਲਾਂ ਹੀ ਪਹੁੰਚ ਚੁੱਕੇ ਸੀ। ਜਦੋਂ ਨਮਾਜ਼ ਆਰੰਭ ਹੋਣ ਦਾ ਸਮਾਂ ਆਇਆ ਸੰਗਤ ਜੀ, ਕਾਜ਼ੀ ਤੇ ਜਿਹੜਾ ਨਵਾਬ ਸੀ ਉਹ ਨਮਾਜ਼ ਦੇ ਅਸੂਲਾਂ ਮੁਤਾਬਕ ਨਮਾਜ਼ ਪੜ੍ਹ ਰਹੇ ਨੇ, ਕਦੇ ਬਾਰ-ਬਾਰ ਝੁਕ ਰਹੇ ਨੇ, ਕਦੇ ਉੱਠ ਰਹੇ ਨੇ ਤੇ ਆਪਣੀ ਨਮਾਜ਼ ਅਦਾ ਕਰ ਰਹੇ ਨੇ। ਪਰ ਗੁਰੂ ਜੀ ਚੁੱਪਚਾਪ ਉੱਥੇ ਖੜ੍ਹੇ ਰਹੇ। ਗੁਰੂ ਸਾਹਿਬ ਨੇ ਨਮਾਜ਼ ਅਦਾ ਨਾ ਕੀਤੀ। ਜਦੋਂ ਕਾਜ਼ੀ ਨੇ ਤੇ ਨਵਾਬ ਨੇ ਨਮਾਜ਼ ਸਮਾਪਤ ਕਰ ਦਿੱਤੀ, ਉਹਨਾਂ ਦੋਹਾਂ ਨੇ ਨਿਰਾਸ਼ ਹੋ ਕੇ ਤੇ ਨਾਰਾਜ਼ ਹੋ ਕੇ ਗੁਰੂ ਸਾਹਿਬ ਨੂੰ ਪੁੱਛਿਆ ਤੇ ਤੁਸੀਂ ਇੱਥੇ ਪਹੁੰਚ ਕੇ ਵੀ ਸਾਡੇ ਨਾਲ ਨਮਾਜ਼ ਨਹੀਂ ਪੜ੍ਹੀ, ਇਹਦਾ ਮਤਲਬ ਤਾਂ ਸਪਸ਼ਟ ਹੈ ਕਿ ਤੁਸੀਂ ਹਿੰਦੂ ਤੇ ਮੁਸਲਮਾਨ ਵਿੱਚ ਫਰਕ ਸਮਝਦੇ ਹੋ। ਜੇ ਤੁਸੀਂ ਇਹ ਭਿੰਨਤਾ ਨਾ ਸਮਝਦੇ ਤਾਂ ਜ਼ਰੂਰ ਸਾਡੇ ਨਾਲ ਨਮਾਜ਼ ਅਦਾ ਕਰਦੇ। ਉਹਨਾਂ ਦੀ ਗੱਲ ਸੁਣ ਕੇ ਗੁਰੂ ਪਾਤਸ਼ਾਹ ਜੀ ਬਹੁਤ ਹੀ ਠੰਡੇ ਸੁਭਾਅ ਨਾਲ ਤੇ ਮੁਸਕਰਾਉਂਦੇ ਹੋਏ ਕਹਿਣ ਲੱਗੇ, ਮੈਂ ਨਮਾਜ਼ ਕਿਸ ਨਾਲ ਪੜ੍ਹਦਾ ਕਾਜੀ ਜੀ? ਕਾਜੀ ਸਾਹਿਬ ਕਹਿਣ ਲੱਗੇ ਕਿ ਤੁਸੀਂ ਸਾਡੇ ਨਾਲ ਨਮਾਜ਼ ਪੜ੍ਹਨੀ ਸੀ ਜਦੋਂ ਅਸੀਂ ਨਮਾਜ਼ ਪੜ੍ਹ ਰਹੇ ਸੀ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਹੇ ਕਾਜੀ ਸਾਹਿਬ, ਤੁਸੀਂ ਤਾਂ ਉਸ ਵੇਲੇ ਇੱਥੇ ਹੈ ਹੀ ਨਹੀਂ ਸੀ। ਕਾਜੀ ਹੈਰਾਨ ਹੋ ਕੇ ਕਹਿਣ ਲੱਗਾ, ਕਹਿੰਦਾ ਮੈਂ ਇੱਥੇ ਨਹੀਂ ਸੀ ਤਾਂ ਹੋਰ ਕਿੱਥੇ ਸੀ? ਮੈਂ ਤੁਹਾਡੇ ਸਾਹਮਣੇ ਨਮਾਜ਼ ਪੜ੍ਹੀ ਹੈ। ਨਵਾਬ ਜੀ ਇਸ ਗੱਲ ਦੇ ਗਵਾਹ ਨੇ, ਉਹਨਾਂ ਨੇ ਵੀ, ਨਵਾਬ ਸਾਹਿਬ ਨੇ ਵੀ ਨਮਾਜ਼ ਪੜ੍ਹੀ ਹੈ। ਗੁਰੂ ਜੀ ਕਹਿਣ ਲੱਗੇ ਮੈਂ ਮੰਨਦਾ ਹਾਂ ਕਿ ਸਰੀਰਕ ਤੌਰ ਤੇ ਤੁਸਾਂ ਇੱਥੇ ਸੀ, ਤੁਸਾਂ ਵਾਰ-ਵਾਰ ਝੁਕ ਰਹੇ ਸੀ, ਉੱਠ ਰਹੇ ਸੀ, ਮੂੰਹ ਤੋਂ ਨਮਾਜ਼ ਪੜ੍ਹ ਵੀ ਰਹੇ ਸੀ, ਪਰ ਤੁਹਾਡਾ ਮਨ ਇੱਥੇ ਨਹੀਂ ਸੀ। ਤੁਹਾਡੇ ਘਰ ਘੁੰਮ ਰਿਹਾ ਸੀ ਤੁਹਾਡਾ ਮਨ। ਤੁਹਾਡੀ ਘੋੜੀ ਨਵੀਂ ਨਵੀਂ ਸੂਈ ਹੈ, ਉਹਨੇ ਵਛੇਰਾ ਦਿੱਤਾ ਹੈ, ਤੁਹਾਡਾ ਮਨ ਉਸ ਵਛੇਰੇ ਵਿੱਚ ਸੀ ਕਿ ਕਿਤੇ ਭੁੜਕਦਾ ਭੁੜਕਦਾ ਉਹ ਕਿਤੇ ਖੂਹ ਦੇ ਵਿੱਚ ਨਾ ਡਿੱਗ ਜਾਏ ਵਛੇਰਾ। ਇਸ ਲਈ ਜਦੋਂ ਤੁਸੀਂ ਹੀ ਇੱਥੇ ਨਹੀਂ ਸੀ ਤਾਂ ਮੈਂ ਤੁਹਾਡੇ ਨਾਲ ਨਮਾਜ਼ ਕਿਵੇਂ ਅਦਾ ਕਰਦਾ? ਗੁਰੂ ਜੀ ਦੇ ਇਹਨਾਂ ਸੱਚੇ ਬੋਲਾਂ ਨੂੰ ਸੁਣ ਕੇ ਕਾਜ਼ੀ ਥੋੜ੍ਹਾ ਸ਼ਰਮਿੰਦਾ ਹੋਇਆ ਤੇ ਕਹਿਣ ਲੱਗਾ, ਚਲੋ ਜੇ ਮੈਂ ਇੱਥੇ ਨਹੀਂ ਸੀ, ਤੁਸਾਂ ਨਮਾਜ਼ ਨਵਾਬ ਸਾਹਿਬ ਨਾਲ ਪੜ੍ਹ ਲੈਣੀ ਸੀ, ਉਹ ਵੀ ਤਾਂ ਨਮਾਜ਼ ਪੜ੍ਹ ਰਹੇ ਸਨ, ਨਮਾਜ਼ ਅਦਾ ਕਰ ਰਹੇ ਸਨ। ਗੁਰੂ ਜੀ ਮੁਸਕਰਾਏ ਤੇ ਨਵਾਬ ਵੱਲ ਵੇਖ ਕੇ ਬੋਲੇ, ਨਵਾਬ ਸਾਹਿਬ ਵੀ ਕਿਹੜਾ ਇੱਥੇ ਸਨ, ਉਹਨਾਂ ਦਾ ਮਨ ਵੀ ਨਹੀਂ ਇੱਥੇ ਸੀ, ਤੁਹਾਡਾ ਮਨ ਤੇ ਸੁਲਤਾਨਪੁਰ ਲੋਧੀ ਵਿੱਚ ਸੀ। ਕਾਜ਼ੀ ਸਾਹਿਬ ਆਪਣੇ ਘਰ ਵਿੱਚ ਘੁੰਮ ਰਿਹਾ ਸੀ, ਪਰ ਨਵਾਬ ਸਾਹਿਬ ਤਾਂ ਹਿੰਦੁਸਤਾਨ ਤੋਂ ਬਾਹਰ ਕਾਬਲ ਵਿੱਚ ਘੋੜੇ ਖਰੀਦ ਰਹੇ ਸਨ। ਫਿਰ ਦੱਸੋ, ਇਹ ਤਾਂ ਕਾਬਲ ਪਹੁੰਚੇ ਹੋਏ ਸਨ, ਇਹਨਾਂ ਦੇ ਮਨ ਵਿੱਚ ਚੱਲ ਰਿਹਾ ਸੀ ਕਿ ਉੱਥੇ ਬਹੁਤ ਚੰਗੀ ਨਸਲ ਦੇ ਘੋੜੇ ਨੇ, ਮੈਂ ਜਲਦੀ ਇੱਧਰੋਂ ਫੁਰਸਤ ਦੇ ਵਿੱਚ ਜੇ ਹੋਵਾਂ ਤੇ ਮੈਂ ਉੱਥੇ ਜਾ ਕੇ ਘੋੜਾ ਖਰੀਦ ਕੇ ਲੈ ਕੇ ਆਵਾਂ, ਮੈਂ ਨਮਾਜ਼ ਕਿਸ ਤਰ੍ਹਾਂ ਪੜ੍ਹਦਾ। ਜਦੋਂ ਕਾਜ਼ੀ ਨੇ ਨਵਾਬ ਵੱਲ ਵੇਖਿਆ ਤਾਂ ਉਹਨਾਂ ਦਾ ਸਿਰ ਵੀ ਝੁਕ ਗਿਆ। ਉਹ ਕਹਿਣ ਲੱਗੇ, ਇਹ ਬਿਲਕੁਲ ਸੱਚ ਗੱਲ ਕਹਿ ਰਹੇ ਨੇ, ਨਾਨਕ ਤਾਂ ਕੋਈ ਔਲੀਆ ਜਾਂ ਪੈਗੰਬਰ ਹੈ, ਇਹ ਦਿਲਾਂ ਦੀਆਂ ਜਾਣਦਾ ਹੈ, ਅੱਜ ਇਹਨੇ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਉਹ ਕਹਿਣ ਲੱਗੇ, ਨਵਾਬ ਕਹਿਣ ਲੱਗੇ ਗੁਰੂ ਸਾਹਿਬ ਨੂੰ ਕਿ ਤੁਸੀਂ ਸਾਨੂੰ ਅਸਲ ਰਾਹ ਦਿਖਾਓ। ਉਹ ਗੁਰਾਂ ਸਾਹਿਬ ਦੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਏ ਨਵਾਬ ਤੇ ਕਾਜ਼ੀ, ਕਿਉਂਕਿ ਜਦੋਂ ਨਵਾਬ ਹੀ ਝੁਕ ਗਿਆ ਤਾਂ ਫਿਰ ਕਾਜ਼ੀ ਕੌਣ ਸੀ ਉੱਥੇ ਖੜ੍ਹੇ ਰਹਿਣ ਵਾਲਾ? ਉਹ ਵੀ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਕਹਿਣ ਲੱਗੇ, ਐ ਸਾਡੇ ਮੁਰਸ਼ਿਦ, ਸਾਨੂੰ ਇਹ ਸਮਝਾਓ ਕਿ ਸੱਚੀ ਨਮਾਜ਼ ਕਿਵੇਂ ਅਦਾ ਕੀਤੀ ਜਾ ਸਕਦੀ ਹੈ। ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਭਲੇ ਪੁਰਸ਼ੋ, ਸੱਚੀ ਨਮਾਜ਼ ਤਦ ਹੀ ਅਦਾ ਹੋ ਸਕਦੀ ਹੈ ਜੇ ਅਸੀਂ ਅੱਲਾ ਨੂੰ ਹਾਜ਼ਰ ਨਾਜ਼ਰ ਆਪਣੇ ਸਾਹਮਣੇ ਸਮਝੀਏ, ਆਪਣੇ ਮਨ ਨੂੰ ਇਕਾਗਰ ਕਰਕੇ ਉਹਦੇ ਚਰਨਾਂ ਵਿੱਚ ਟਿਕਾ ਦਈਏ। ਦਿਖਾਵੇ ਦੀ ਨਮਾਜ਼ ਦਾ ਕੋਈ ਫਾਇਦਾ ਨਹੀਂ। ਅਸੀਂ ਸੱਚੇ ਮਨ ਨਾਲ, ਸੱਚੇ ਮਨ ਨਾਲ ਇਕਾਗਰ ਹੋ ਕੇ ਆਪਣੇ ਇੱਕ ਕਮਰੇ ਦੇ ਵਿੱਚ ਬੈਠ ਕੇ ਵੀ ਅੱਲਾ ਨਾਲ ਸੁਰਤ ਜੋੜ ਕੇ ਨਮਾਜ਼ ਅਦਾ ਕਰ ਸਕਦੇ ਹਾਂ। ਸਾਨੂੰ ਇੱਥੇ ਆਉਣ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਸੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹੀ ਸਮਝਾਉਣਾ ਕੀਤਾ ਕਿ ਤੁਸੀਂ ਜਿੱਥੇ ਵੀ ਹੋ, ਆਪਣੇ ਦਿਲ ਦੇ ਵਿੱਚ ਇੱਕ ਆਸ ਤੇ ਇੱਕ ਅਰਦਾਸ ਦਾ ਪੱਲਾ ਕਦੇ ਨਾ ਛੱਡ ਕੇ ਗੁਰੂ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੁਰਬਾਣੀ ਦਾ ਜੇ ਸਰਵਣ ਕਰਦੇ ਹੋ ਜਾਂ ਉਚਾਰਨ ਕਰਦੇ ਹੋ, ਤਾਂ ਤੁਹਾਡਾ ਉਹ ਲੋਕ ਪਰਲੋਕ 'ਚ ਜਿਹੜਾ ਹੈਗਾ ਮਨਜ਼ੂਰ ਹੁੰਦਾ ਹੈ, ਤੁਹਾਡੀਆਂ ਹਰ ਤਰ੍ਹਾਂ ਦੀ ਮਨੋਕਾਮਨਾ ਭਾਵਨਾ ਵੀ ਪੂਰੀ ਹੁੰਦੀ ਹੈ ਤੇ ਗੁਰੂ ਪਾਤਸ਼ਾਹ ਜੀ ਦਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਵੀ ਰਹਿੰਦਾ ਹੈ। ਇਸ ਤਰ੍ਹਾਂ ਦੀਆਂ ਵੀਡੀਓ ਨੂੰ ਸੁਣਨ ਦੇ ਲਈ ਤੁਸੀਂ ਜਲਦੀ ਨਾਲ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।